ਸਾਰਿਆਂ ਨੂੰ ਸਵਾਗਤ ਹੈ ਜੀ ਆਪਣੀ ਅੱਜ ਦੀ ਵੀਡੀਓ 'ਚ। ਲਓ ਜੀ, ਹੁਣ ਆਪਾਂ ਆਪਣੇ ਜਿਹੜਾ ਦਾਦਾ ਜੀ ਦਾ ਪਲਾਟ ਵੱਢਿਆ ਤਾਂ ਉਹਦੇ ਨਾਲ ਦੇ ਪਲਾਟ 'ਚ ਆ 7 ਕਿੱਲਿਆਂ 'ਚ ਲਾਈ ਆ ਲਿਆ ਕੇ। ਇੱਕ ਇਹਨਾਂ ਦਾ ਥੋੜ੍ਹਾ ਜਿਹਾ ਉੱਧਰਲਾ ਬੀਜ ਹੋਰ ਆ ਤੇ ਇੱਧਰ ਵਾਲਾ ਹੋਰ ਆ, ਬਸ ਦੋ ਵਾਰ ਵੱਢ ਹੋਣਾ ਇਹ, ਮਤਲਬ ਦੋ ਘੇਰੇ ਬਣਾਉਣੇ ਪੈਣੇ ਆ ਬੀਜ ਅਲੱਗ ਕਰਕੇ। ਤੇ ਅੱਜ ਟਾਈਮ ਨਾਲ ਇਹ ਕਰਤੀ ਚਾਲੂ। ਬਾਕੀ ਬਾਈ ਰਸਤੇ 'ਚ ਬੜਾ ਇਹਨੇ ਬਾਈ ਨੇ ਜਿਹੜਾ ਵੱਢਣ ਆਏ ਆ ਤੰਗ ਕੀਤਾ, ਕਦੇ ਉੱਧਰ ਨੂੰ ਘੁਮਾ ਕੇ ਲਿਆ ਮਸ਼ੀਨ, ਕਦੇ ਉੱਧਰ ਨੂੰ ਘੁਮਾ ਕੇ ਲਿਆ। ਬਾਈ ਟਾਈਮ ਖਰਾਬ ਹੁੰਦਾ ਇੱਦਾਂ। ਫਿਰ ਪਾਈਪਾਂ ਰਸਤੇ ਦੇ ਵਿੱਚ ਖੋਲ੍ਹਣੀਆਂ ਪੈਂਦੀਆਂ ਪਾਣੀ ਵਾਲੀਆਂ, ਤਾਰਾਂ ਚੱਕਣੀਆਂ ਪੈਂਦੀਆਂ, ਤਾਰਾਂ ਬਹੁਤ ਪਾਉਂਦੇ ਆ ਇਹ, ਨੀਵੀਆਂ ਹੀ ਪਾ ਦਿੰਦੇ ਆ। ਤੇ ਬਾਕੀ ਮਸ਼ੀਨ ਵਧੀਆ ਚੱਲਦੀ ਆ ਨਾ। ਆਹ ਥੋੜ੍ਹਾ ਜਿਹਾ ਛੱਡਣਾ ਪੈ ਗਿਆ ਕਿਉਂਕਿ ਇੱਧਰ ਪਾਣੀ ਚੱਲਦਾ ਤਾਂ ਗਿੱਲਾ, ਮਸ਼ੀਨ ਚੋਕ ਕਰਤੀ ਤੀ ਇਹਨੇ, ਬਾਹਲਾ ਹੀ ਪਾਣੀ ਉਹਦੇ ਗਿੱਲਾ ਹੀ ਹੋਇਆ ਪਿਆ ਆ। ਤੇ ਚਲੋ ਦਿਖਾਉਂਦੇ ਆ ਤੁਹਾਨੂੰ ਮਸ਼ੀਨ। ਉਹ ਜਾਂਦਾ ਲਈ ਬਾਈ ਜੱਗਾ ਬਾਈ। ਬਾਕੀ ਸਵੇਰ ਟਾਈਮ ਜਿਹੜਾ ਵੱਢਦੇ ਆ ਨਾ ਬਾਈ, ਉਹਦਾ ਇਹ ਬਹੁਤ ਉਹ ਆ ਵੀ ਤੂੜੀ ਬਹੁਤ ਵਧੀਆ ਬਣਦੀ ਆ। ਲਾਂਗਾ ਸਾਰਾ ਹੀ ਇੱਕਣਾ ਹੀ ਪਿਆ, ਨਹੀਂ ਦੁਪਹਿਰ ਨੂੰ ਤਾਂ ਐਂ ਹੋ ਜਾਂਦਾ ਤੂੜੀ ਇਹਦੀ ਉੱਦਾਂ ਹੀ ਬਣ ਬਣ ਥੱਲੇ ਗਿਰੀ ਜਾਂਦੀ ਆ। ਦੇਖਣ ਨੂੰ ਬੱਲੀਆਂ ਸਾਬਤੀਆਂ ਲੱਗਦੀਆਂ, ਪਰ ਬੱਲੀ ਦੇ ਵਿੱਚ ਇੱਕ ਵੀ ਦਾਣਾ ਨਹੀਂ, ਕੋਈ ਵੀ ਦਾਣਾ ਨਹੀਂ ਇੱਕ ਵੀ, ਐਨ ਓਕੇ ਆ। ਜਿਹੜਾ ਪਾਣੀ ਬਈ ਇਹ ਨਾ ਪਾਣੀ ਬਹੁਤ ਗਲਤ, ਪਾਈਪ ਨਾ ਆਪਣੇ ਖੇਤ 'ਚ ਤਾਂ ਚਲੋ ਲਾਉਣੀ ਲਾਉਣੀ ਆ, ਥੋੜ੍ਹੀ ਜਿਹੀ ਇੱਧਰ ਨੂੰ ਵਧਾ ਕੇ ਲਾ ਦਿੰਦੇ ਆ ਵੀ ਤੁਸੀਂ ਆਪਣੇ ਖੇਤ 'ਚ ਪਾਣੀ ਗਿਰਦਾ ਰੱਖੋ। ਬਹੁਤ ਗਲਤ ਗੱਲ ਆ ਇਹ। ਇਹ ਕਣਕ ਦੇ ਉੱਤੇ ਜਿਹੜੀ ਨਾਲ ਕਣਕ ਖੜ੍ਹੀ ਆ ਉਹ ਵੱਢਣੀ ਹੁੰਦੀ ਆ, ਉਹਦੇ ਪਰੇ ਪਾਣੀ ਚੱਲਦਾ ਹੁੰਦਾ ਇਹਨਾਂ ਦਾ ਅੱਧਾ, ਆਪਦੇ ਖੇਤ 'ਚ ਅੱਧਾ ਪਾਣੀ ਗਿਰਦਾ ਹੁੰਦਾ। ਬਹੁਤ ਪ੍ਰੋਬਲਮ ਆਉਂਦੀ ਆ। ਫਿਰ ਹੁਣ ਉਹ ਛੱਡਣਾ ਪਿਆ, ਹੁਣ ਉਹਨੂੰ ਧੁੱਪ ਲੱਗੂਗੀ ਹਲੇ ਜਦ ਤੱਕ ਆਹ ਵੱਢਦੇ ਆ, ਬਾਅਦ 'ਚ ਐਂਡ 'ਚ ਵੱਢਿਆ ਜਾਊ ਉਹ। ਉੱਧਰ ਵੀ ਪਾਣੀ ਚੱਲਦਾ ਉਹਦੇ ਨਾਲ, ਫੁਆਰਿਆਂ ਨਾਲ, ਨਾਲ ਦੀ ਨਾਲ ਫੁਆਰੇ ਚੱਲਦੇ ਆ ਉਹਦੇ। ਬਾਕੀ ਜੱਗਾ ਬਾਈ ਲੱਗਿਆ ਹੋਇਆ, ਘੇਰਾ ਲੱਗ ਚੱਲਿਆ ਬਸ। ਇਹ ਤੋਂ ਬਾਅਦ ਜਾਣੀ ਆ ਆਪਣੇ ਕਾਨਾ ਜੀ ਦੇ। ਚਲੋ ਮਿਲਦੇ ਆ। ਲੋ ਜੀ, ਉੱਧਰਲਾ ਉਹ ਸਾਈਡ ਤਾਂ ਵੱਢੀ ਗਈ ਤੇ ਹੁਣ ਇੱਧਰ ਲਿਆਂਦੀ ਬਾਈ ਨੇ। ਆਹ ਆਉਂਦੀ ਆ। ਦਰਖਤ ਬਾਹਲੇ ਹੀ ਨੇ।
ਬਸ ਰਹਿ ਗਿਆ ਆਹੀ ਆ ਇੱਕ, ਇਹੀ ਘੇਰਾ। ਇਹ ਤੋਂ ਬਾਅਦ ਜਾਵਾਂਗੇ ਆਪਾਂ, ਦੇਖਦੇ ਹਾਂ। ਕਾਨਾ ਜੀ ਵੀ ਕਹਿੰਦੇ ਤੇ ਹੁਣ ਆਸ਼ੀਸ਼ ਬਾਈ ਵੀ ਕਹਿਣ ਲੱਗ ਗਏ, ਦੇਖਦੇ ਹਾਂ ਕੀ ਬਣਦਾ। ਪਹਿਲਾਂ ਕਿੱਧਰ ਜਾਵਾਂਗੇ ਪੁੱਛਦੇ ਹਾਂ, ਮਿਲਦੇ ਹਾਂ ਫੇਰ। ਲਓ ਜੀ, ਬਸ ਲੱਗ ਗਿਆ, ਲੱਗ ਗਈ। ਮੌਸਮ ਅੱਜ ਫੇਰ ਇੱਦਾਂ ਹੀ ਆ, ਕਦੇ ਧੁੱਪ ਨਿਕਲ ਆਉਂਦੀ ਆ, ਕਦੇ ਬੱਦਲ ਜਿਹਾ ਆ ਜਾਂਦਾ। ਇੱਧਰ ਬੱਦਲ ਛਾਏ ਹੋਏ ਆ, ਉਹ ਪਰੇ ਤਾਂ ਜ਼ਿਆਦਾ ਹੈ। ਬਾਕੀ ਇਹ ਵੱਢ ਕੇ ਫਿਰ ਦੇਖਦੇ ਹਾਂ ਕਿੱਧਰ ਜਾਂਦੇ ਹਾਂ, ਫਿਰ ਨਾਲੇ ਚਾਹ ਬਣਵਾਉਂਦੇ ਹਾਂ, ਚਾਹ ਲੈ ਕੇ ਆਵਾਂਗੇ ਫਿਰ ਬਾਬੇ ਨੂੰ ਫੋਨ ਕਰਕੇ, ਫਿਰ ਬਾਈ ਨੂੰ ਲਾਵਾਂਗੇ ਥੱਲੇ, ਫਿਰ ਪ੍ਰਸ਼ਾਦਾ ਪਾਣੀ ਛਕ ਕੇ ਹੀ ਆਉਣਗੇ ਜੇ ਆਉਣਗੇ। ਚਲੋ ਮਿਲਦੇ ਹਾਂ ਜੀ। ਵੱਢਿਆ ਗਿਆ, ਹੁਣ ਚੱਲਦੇ ਹਾਂ ਆਸ਼ੀਸ਼ ਬਾਈ ਦੇ ਖੇਤ 'ਚ, ਉਹ ਸਾਹਮਣੇ ਆ ਜਿੱਥੇ ਉਹ ਕਣਕ ਭਰ ਰਹੇ ਆ, ਉਹ ਭਰਦੇ ਪਏ ਆ ਕਣਕ। ਬਸ ਚੱਲਦੇ ਹਾਂ ਆਪਾਂ ਉੱਥੇ ਹੁਣ, ਉਹਨਾਂ ਦੇ 2 ਕਿੱਲੇ ਵੱਢ ਕੇ ਫੇਰ ਜਾਣਾ ਆਪਾਂ ਕਾਨਾ ਜੀ ਦੇ। ਇੱਧਰ ਤਾਂ ਹੋ ਗਿਆ ਨਵੇੜਾ ਇਹਦਾ। ਚਲੋ ਮਿਲਦੇ ਹਾਂ ਉੱਥੇ ਜਾ ਕੇ। ਲੋ ਜੀ, ਲੱਗ ਗਿਆ ਮੀਂਹ ਪੈਣ, ਕਰਾਤੀ ਧੰਨ ਧੰਨ ਮੀਂਹ ਨੇ, ਖੜਾਤਾ ਪਾਣੀ ਸਾਰੇ। ਬਹੁਤ ਚੰਗਾ ਤਕੜਾ ਹੀ ਪੈ ਰਿਹਾ ਮੀਂਹ ਬਈ। ਇਹ ਖੜਾਊ ਹੁਣ ਕੰਮ, ਬਹੁਤ ਤੇਜ਼ ਪੈਂਦਾ।
ਮੌਸਮ ਜ਼ਿਆਦਾ ਖਰਾਬ ਹੋ ਗਿਆ। ਚਲੋ ਦੇਖਦੇ ਹਾਂ ਹੁਣ ਕਦੋਂ ਹਟਦਾ। ਲਓ ਜੀ, ਬਣਾਤੀ ਆਲੂ ਬੜੀਆਂ ਦੀ ਸਬਜ਼ੀ, ਤਿਆਰ ਹੋ ਗਈ, ਬਸ ਥੋੜ੍ਹੀ ਜਿਹੀ ਕਸਰ ਆ। ਚਲੋ ਦੇਖਦੇ ਹਾਂ ਕੀ ਬਣਦਾ। ਹੁਣ ਪ੍ਰਸ਼ਾਦਾ ਪਾਣੀ ਛਕਾਂਗੇ, ਬਸ ਆਰਾਮ ਆ ਜੀ। ਮੌਸਮ ਨੇ ਕਰਤਾ ਕੰਮ ਖਰਾਬ, ਬੱਦਲ ਏ ਬੱਦਲ ਆ ਨਿਰਾ ਹੀ। ਇੱਧਰ ਥੋੜ੍ਹਾ ਜਿਹਾ ਸਹੀ ਤੇ ਇੱਧਰ ਬਿਲਕੁਲ ਕਾਲੀ ਘਾਟ। ਪੈ ਵੀ ਚੰਗਾ ਗਿਆ ਹੁਣ, ਬਾਕੀ ਰਾਤ ਨੂੰ ਵੀ ਮੈਨੂੰ ਲੱਗਦਾ ਵੀ ਪੂਰੀ ਗੜਬੜ ਕਰੂਗਾ, ਬਿਜਲੀ ਲਸ਼ਕਦੀ ਆ। ਤੇ ਉਹਦੇ ਬਿਜਲੀ ਦੇਖ ਲਓ ਕਿੱਕਣ ਲਸ਼ਕਦੀ ਆ ਅੱਜ। ਲੈ, ਬਹੁਤ ਕੰਮ ਖਰਾਬ ਕਰਤਾ ਬਈ ਮੀਂਹ ਨੇ। ਤੇ ਉਹ ਆਪਣੀ ਮਸ਼ੀਨ ਖੜ੍ਹੀ ਆ ਸਾਹਮਣੇ। ਪਰੇ ਖੜ੍ਹੀ ਆ ਮਸ਼ੀਨ। ਹੁਣ ਸਵੇਰੇ ਵੀ ਇਹਨੇ ਕੰਮ ਠੱਪ ਜਿਹਾ ਹੀ ਕਰਤਾ ਤੇ ਪਾਣੀਓ ਪਾਣੀ ਕਰਤਾ ਬਈ। ਸਾਰੇ ਰੋਡ ਤੋਂ ਪਾਣੀ। ਇੱਧਰ ਵੀ ਚੰਗਾ ਪਾ ਗਿਆ ਇੱਕ ਵਾਰ ਹੁਣ, ਬਾਕੀ ਹਲੇ ਰਾਤ ਨੂੰ ਨਹੀਂ ਪਤਾ ਇਹਦਾ ਕੀ ਕਰੇ। ਲੋ ਜੀ, ਮਿਲਦੇ ਆਂ ਫਿਰ ਅਗਲੀ ਵੀਡੀਓ 'ਚ। ਅੱਜ ਦੀ ਵੀਡੀਓ ਇੱਥੇ ਤੱਕ ਆ। ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਲਾਈਟ ਲੂਟ ਗਈ ਹੋਈ ਆ ਹੁਣ, ਕੱਟੀ ਹੋਈ ਆ ਇਹਨਾਂ ਨੇ। ਤੇ ਮਿਲਦੇ ਆਂ ਫਿਰ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।